ਬਠਿੰਡਾ ਜ਼ਿਲ੍ਹੇ ਦੇ ਪਿੰਡ ਪੱਕਾ ਕਲਾਂ ਵਿਖੇ ਇੱਕ ਪਤੀ ਵੱਲੋਂ ਆਪਣੀ ਪਤਨੀ ਦੇ ਗੋਲੀਆਂ ਮਾਰ ਕੇ ਕਰ ਦਿੱਤਾ ਕਤਲ। ਪੁਲਿਸ ਵੱਲੋਂ ਥਾਣਾ ਸੰਗਤ ਵਿਖੇ ਮਾਮਲਾ ਦਰਜ ਕਰਕੇ ਗ੍ਰਿਫਤਾਰੀ ਲਈ ਕੀਤੀ ਜਾ ਰਹੀ ਹੈ ਛਾਪੇਮਾਰੀ। ਮਾਮਲਾ ਜ਼ਿਲ੍ਹੇ ਦੇ ਪਿੰਡ ਪੱਕਾ ਕਲਾਂ ਦਾ। ਐਸਪੀਡੀ ਜਸਮੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੱਕਾ ਕਲਾਂ ਵਿਖੇ ਅੱਜ ਸਵੇਰੇ ਸਵੇਰੇ ਹੀ ਇੱਕ ਵਿਅਕਤੀ ਵੱਲੋਂ ਆਪਣੀ ਪਤਨੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਇਹਨਾਂ ਦਾ ਘਰੇਲੂ ਕਲੇਸ਼ ਚੱਲਦਾ ਸੀ ਤੇ ਇਸ ਤੋਂ ਪਹਿਲਾਂ ਵੀ ਉਸਦੀ ਪਤਨੀ ਕਾਫੀ ਵਾਰੀ ਲੜਾਈ ਝਗੜੇ ਤੋਂ ਬਾਅਦ ਆਪਣੀ ਪੇਕੇ ਘਰ ਚਲੀ ਗਈ ਸੀ। ਤਾਂ ਹੁਣ ਫਿਰ ਅੱਜ ਬੀਤੀ ਰਾਤ ਫਿਰ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਲੜਾਈ ਹੋਈ ਤਾਂ ਇਸ ਵਿਅਕਤੀ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਤਿੰਨ ਫਾਇਰ ਕੀਤੇ ਅਤੇ ਆਪਣੀ ਪਤਨੀ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਉਸ ਨੂੰ ਏਮਜ਼ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਤਾਂ ਇਸ ਨੂੰ ਲੈ ਕੇ ਮ੍ਰਿਤਕ ਦੇ ਭਰਾ ਦੇ ਬਿਆਨਾਂ ਦੇ ਉੱਤੇ ਥਾਣਾ ਸੰਗਤ ਵਿਖੇ ਪਤੀ ਦੇ ਖਿਲਾਫ ਜਿਹੜਾ ਉਹ ਮਾਮਲਾ ਦਰਜ ਕੀਤਾ ਗਿਆ ਤੇ ਉਸ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਐਸਪੀਡੀ ਜਸਮੀਤ ਸਿੰਘ ਸਾਹੀਵਾਲ।
ਸਰ, ਇੱਕ ਮਰਡਰ ਦਾ ਮਾਮਲਾ ਸਾਹਮਣੇ ਆਇਆ, ਕਿਸ ਜਗ੍ਹਾ ਤੇ ਹੋਇਆ ਔਰ ਕਹਾਣੀ ਕੀ ਸੀ ਇਸ ਦੇ ਪਿੱਛੇ, ਮੋਟਿਵ ਕੀ ਸੀਗਾ?
ਇੱਦਾਂ ਜੀ, ਪਿੰਡ ਪੱਕਾ ਕਲਾਂ ਜਿਹੜਾ ਆਪਣਾ ਪੈਂਦਾ ਹੈ ਸੰਗਤ ਥਾਣੇ 'ਚ, ਇੱਥੇ ਸਾਨੂੰ ਸਵੇਰੇ ਤਕਰੀਬਨ 7:30 8 ਦੇ ਵਿੱਚ ਸਾਡੇ ਥਾਣੇ ਖਬਰ ਪਹੁੰਚੀ ਹੈ ਐਸਐਚਓ ਸਾਹਿਬ ਕੋ ਕਿ ਇੱਕ ਗੋਲੀ ਚੱਲੀ ਹੈ। ਤੋਂ ਫਿਰ ਜਾ ਕੇ ਜੋ ਉਹਨਾਂ ਨੇ ਵੇਖਿਆ ਜਾਂ ਮੁੱਢਲੇ ਤਫਤੀਸ਼ ਤੋਂ ਜਾਣਕਾਰੀ ਇਕੱਠੀ ਕੀਤੀ, ਉਹ ਪਤਾ ਲੱਗਾ ਕਿ ਇੱਕ ਲੇਡੀ ਦਾ ਉਹਦੇ ਹੀ ਹਸਬੈਂਡ ਨੇ ਗੋਲੀਆਂ ਉਹਨੂੰ ਮਾਰੀਆਂ। ਚਲੋ ਉਹਦੇ ਘਰ ਦੇ ਉਹਨੂੰ ਤੁਰੰਤ ਮੁੱਢਲੀ ਸਹਾਇਤਾ ਦੇ ਕੇ ਜਾਂ ਵਹੀਕਲ 'ਤੇ ਲੈ ਗਏ ਉੱਥੇ ਆਪਣੇ ਏਮਸ ਹਸਪੀਟਲ। ਉੱਥੇ ਜਾਂਦਿਆਂ ਨੂੰ ਉਹਦੀ ਉਹ ਡੈਥ ਹੋ ਗਈ ਹੈ। ਸੋ ਪਤਾ ਇਹ ਲੱਗਾ ਹੈ ਕਿ ਜਿਹੜਾ ਘਰ ਵਾਲਾ ਹੈਗਾ ਸੀ ਜਗਸੀਰ ਸਿੰਘ, ਇਹ ਆਪਣੀ ਜਨਾਨੀ ਨਾਲ ਲੜਦਾ ਝਗੜਦਾ ਰਹਿੰਦਾ ਸੀ, ਘਰ ਦੇ ਜਿੱਦਾਂ ਲੜਾਈਆਂ ਹੁੰਦੀਆਂ ਹੈਗੀਆਂ। ਤੇ ਪਹਿਲਾਂ ਵੀ ਇਹਨਾਂ ਦੀਆਂ ਪੰਚਾਇਤਾਂ ਹੋਈਆਂ ਕਈ ਵਾਰੀ, ਜਿਹੜੀ ਲੇਡੀ ਹੈਗੀ ਹੈ ਉਹ ਘਰੇ ਚਲੇ ਗਈ, ਆ ਗਈ। ਬਟ ਹੁਣ ਉਹਨੇ ਅੱਜ ਉਹਨੇ ਜਿਹੜਾ ਤੜਕਸਾਰ ਹੈ, ਉਹਦੇ ਕੋਲ ਇੱਕ ਲਾਇਸੈਂਸੀ ਰਿਵਾਲਵਰ ਸੀ ਹੈਗਾ, ਜਿਸ 'ਤੇ ਉਹਨੇ ਫਾਇਰ ਕਰਕੇ ਲੇਡੀ ਦੇ ਗੋਲੀਆਂ ਮਾਰੀਆਂ, ਜਿਸ ਦੇ ਚੱਲਦੇ ਉਹ ਹੁਣ ਉਹ ਮਰ ਗਈਆਂ। ਹੁਣ ਅਸੀਂ ਜਿਹੜੀ ਲੇਡੀ ਹੈਗੀ ਹੈ ਉਹਦੇ ਭਰਾ ਦੇ ਬਿਆਨਾਂ 'ਤੇ ਇੱਕ ਹੁਣ ਬਿਆਨ ਦਰਜ ਕਰ ਰਹੇ ਹਾਂ ਤੇ ਇੱਕ ਪਰਚਾ 302 ਦੇ ਅੰਡਰ ਦੇ ਕੇ ਤੇ ਤੁਰੰਤ ਜਿਹੜਾ ਦੋਸ਼ੀ ਹੈਗੇ ਨੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ।
ਮ੍ਰਿਤਕ ਦਾ ਨਾਂ ਕੀ ਹੈ ਸਰ, ਉਮਰ ਕਿੰਨੀ ਕੁ ਹੈ ਲੇਡੀਜ਼ ਦੀ?
ਦੇਖੋ, 17 ਕੁ ਸਾਲਾਂ ਦਾ ਉਹਦਾ ਬੱਚਾ ਹੈਗਾ ਜੀ, ਅਰਾਊਂਡ 40 ਇਅਰਸ ਦੀ ਹੈਗੀ ਹੈ ਜੀ। ਉਹਦੇ ਜਸਪ੍ਰੀਤ ਕੌਰ ਉਹਦਾ ਨਾਂ, ਜਸ਼ਨ ਜਿਹੜੀ ਹੈਗੀ ਹੈ ਉਹਦਾ ਜਸਪ੍ਰੀਤ ਕੌਰ ਨਾਮ ਉਹਦਾ ਹੈ ਤੇ ਸੀਰਾ ਜਿਹੜਾ ਹੈਗਾ ਉਹਦਾ ਘਰ ਵਾਲਾ ਹੈਗਾ ਜੀ।
ਖੇਤੀਬਾੜੀ ਕਰਦੇ ਆ, ਕੀ ਕਰਦੇ ਆ?
ਖੇਤੀਬਾੜੀ ਵਾਲੇ ਬੰਦੇ ਨੇ ਜੀ, ਪੇਂਡੂ ਬੰਦੇ ਆ।
ਫਾਇਰਿੰਗ ਕਿੰਨੀ ਕੀਤੀ?
ਮੁੱਢਲੀ ਜਿੰਨੀ ਪਤਾ ਲੱਗਾ ਜੀ, ਐਟਲੀਸਟ ਤਿੰਨ ਦਾ ਰਾਊਂਡਸ ਦਾ ਪਤਾ ਲੱਗਾ, ਬਾਕੀ ਹੁਣ ਉਹ ਅਸੀਂ ਤਫਤੀਸ਼ ਕਰਾਂਗੇ।
ਸਰ, ਗ੍ਰਿਫਤਾਰੀ ਹੋਈ ਹੈ ਇਸ ਮਾਮਲੇ 'ਚ?
ਨਹੀਂ, ਹਜੇ ਤਾਈਂ ਯੈਟ ਕੋਈ ਗ੍ਰਿਫਤਾਰੀ ਨਹੀਂ ਹੋਈ, ਪਰ ਛੇਤੀ ਫੜ ਲਾਂਗੇ।